ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਵੀਡੀਓ ਆ ਇਹ ਆਸਟ੍ਰੇਲੀਆ ਦੀ ਅਤੇ ਆਸਟ੍ਰੇਲੀਆ ਦੀ ਹੀ ਕਿਸੇ ਵੱਡੇ ਪੇਜ ਤੇ ਇਸ ਵੀਡੀਓ ਨੂੰ ਸ਼ੇਅਰ ਕੀਤਾ ਗਿਆ ਹੈ। ਵੀਡੀਓ ਦੇ ਵਿੱਚ ਇੱਕ ਆਪਣਾ ਸਰਦਾਰ ਵੀਰ ਆ, ਉਹ ਕਿਸੇ ਸਮਾਨ ਦੀ ਡਿਲੀਵਰੀ ਕਰਨ ਆਇਆ ਸੀ ਕਿਸੇ ਔਸੀ ਦੇ ਘਰ ਦੇ ਉੱਤੇ। ਉਹਨੇ ਜਸਟ ਕੋਰੀਅਰ ਨੂੰ ਉਹਦੇ ਡੋਰ ਤੇ ਡਰੋਪ ਕੀਤਾ and just click an image, ਯਾਨੀ ਕਿ ਫੋਟੋ ਖਿੱਚ ਲਈ ਵੀ ਹਾਂ, ਮੈਂ ਇਸ ਨੂੰ ਕੋਰੀਅਰ ਕਰਤਾ ਆ ਉਹਨਾਂ ਦੇ ਘਰ ਤੇ। ਪਰ ਉਹਦੇ ਧਿਆਨ ਦੇ ਵਿੱਚ ਨਹੀਂ ਰਹਿੰਦਾ ਵੀ ਇੱਥੇ ਕੈਮਰਾ ਲੱਗਿਆ ਹੋਇਆ ਆ। ਆਸਟ੍ਰੇਲੀਆ ਦੇ ਲੋਕ ਇਸ ਵੀਡੀਓ ਦਾ ਬਹੁਤ ਜ਼ਿਆਦਾ ਮਜ਼ਾਕ ਉਡਾ ਰਹੇ ਨੇ। ਇਹ ਟੌਂਟ ਵੀ ਮਾਰ ਰਹੇ ਨੇ, "Indians are honest and hard working and they assimilate into Aussies culture." ਸੋ ਭਾਈ, ਜਿਹੜਾ ਵੀ ਇਹ ਇਦਾਂ ਨਹੀਂ ਕਰਨਾ ਚਾਹੀਦਾ ਆ। ਤੁਹਾਡੀ ਵੀਡੀਓ ਰਿਕਾਰਡ ਹੋ ਚੁੱਕੀ ਆ ਤੇ ਥੱਲੇ ਕਮੈਂਟਾਂ ਦੇ ਵਿੱਚ ਅੰਧ ਭਗਤ ਰੋਣ ਲੱਗੇ ਹੋਏ ਪਏ ਆ, ਕਹਿੰਦੇ ਵੀ ਇਹ ਇੰਡੀਅਨ ਨਹੀਂ ਹੈਗੇ। ਜਦੋਂ ਕੋਈ ਚੰਗਾ ਕੰਮ ਕਰ ਦਈਏ ਤਾਂ ਇੰਡੀਅਨ, ਜੇ ਨਾ ਕਰੀਏ ਤਾਂ ਕਹਿੰਦੇ ਵੀ ਇਹ ਇੰਡੀਅਨ ਨਹੀਂ। ਇਹ ਮੈਂਟੈਲਿਟੀ ਹੋ ਚੁੱਕੀ ਅੱਜ ਕੱਲ੍ਹ ਦੇ ਸਿੱਕ ਮੈਂਟੈਲਿਟੀ ਵਾਲੇ ਲੋਕਾਂ ਦੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਬਾਕੀ ਇਸ ਵੀਰ ਦੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਕਰਿਓ।